ਪੈਸੇ ਮੁੱਕਣੀ ਨਹੀਂ ਦਿੰਦੀਆਂ।
ਅੱਛਾ, ਪੱਕੀ।
ਹਾਂ, ਹੁਣ ਇਹਨਾਂ ਦੇ ਆਏ ਆ ਵੀ ਮੇਮਣੇ ਵਿੱਚ ਕਾਲੇ ਆ ਤੇ ਸੱਪਾਂ ਵਰਗੇ ਮੇਮਣੇ ਸੁੱਖਾਂ ਵਾਲੇ ਨਹੀਂ ਮੈਥੋਂ ਲੋਟ ਆਉਣੇ।
ਹਾਂ,
ਮੁੱਲ ਦਾ ਤਾਂ ਲੱਗਦਾ 30,000 ਰੁਪਈਆ ਲੱਗਦਾ ਵੈਸੇ ਤੇ।
ਆਪਾਂ ਕੀ ਮੰਗਿਆਗਾ?
ਮੈਂ ਇਹਦਾ 45,000 ਰੁਪਈਆ। ਇੱਕ ਇਹ 10 ਹੱਥ ਨੂੰ ਦਿੰਦੀ ਆ, ਸੁਬਾਹ ਦੀਆਂ ਕੱਢੀਆਂ ਹੱਥ ਨੂੰ ਦੱਸ ਦਿੰਦੀ ਵੀ ਦੁੱਧ ਘਟਾ ਗਈ, ਚਰੀਆਂ ਨਹੀਂ ਚੱਜਣਾ। ਕਿ ਬੱਕਰੀਆਂ ਲੈ ਲਈਆਂ, ਹੁਣ ਫੇਰ ਭੇਡਾਂ ਦੁਬਾਰੇ ਲੈ ਲਈਆਂ।
ਕਿਉਂ, ਕਾਰਨ ਕੀ ਬਣਿਆ?
ਬਸ ਹੁਣ ਨਾ ਆਏ ਆ ਵੀ ਦਰਖਤ ਤੇ ਚੜ੍ਹ ਨਹੀਂ ਹੁੰਦਾ।
ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਖੜਿਆਂਗੇ ਤੁੰਗ ਵਾਲੀ ਬੱਕਰੀਆਂ ਦੀ ਮੰਡੀ, ਜੋ ਕਿ ਵੀਰਵਾਰ ਨੂੰ ਲੱਗਦੀ ਹੈ। ਰਸ਼ ਬਹੁਤ ਅੱਜ ਮੰਡੀ ਦੇ ਵਿੱਚ। ਬੱਕਰੇ ਬੱਕਰੀਆਂ ਪੂਰੀਆਂ ਵਧੀਆ ਅੱਜ ਬਾਈ ਲੈ ਕੇ ਆਏ ਨੇਗੇ, ਦਿਖਾਉਣਗੇ ਨਾਲੇ ਗੱਲਬਾਤ ਆ। ਕਾਲੀਆਂ ਬੱਕਰੀਆਂ ਦੇਖੋ। ਮੈਂ
ਕਿ ਬੱਕਰੀ ਬਹੁਤ ਵਧੀਆ, ਠੀਕ ਹੈ ਬੱਕਰੀ ਦਾ ਮਤਲਬ।
ਨਾ ਨਾ ਉਵੇਂ ਹੀ ਬੋਲ ਜਿਵੇਂ ਪਹਿਲਾਂ ਬੋਲਦਾ ਸੀਗਾ।
ਬੱਕਰੀ ਐ ਵੀ ਇਹ ਤੀਜੇ ਸੂਏ ਸੂਈ ਵੀ ਹੈ ਬੱਕਰੀ, ਦੋ ਇਹਨੇ ਪਹਿਲਾਂ ਲਾਤੇ ਆ।
ਹਾਂ, ਇਹ ਆਹ ਚੀਜ਼ ਐ ਕਾ ਤੋਂ ਦੱਬ ਰੱਖੀ ਆ?
ਇਹ ਜਮਾਂਦਰੂ ਇਹਦੀ, ਇਹ ਜਮਾਂਦਰੂ ਇਹਦੀ
ਇਹ ਹੋਰ ਬੱਕਰੀਆਂ ਨਹੀਂ ਦੇਖਿਆ ਮੈਂ।
ਹਾਂ, ਇਹ ਮਤਲਬ ਇਹ ਜਮਾਂਦਰੂ ਇਹ ਉਹ ਲੰਘ ਦਿੰਦਾ, ਇਹਦਾ ਮਤਲਬ ਹੈ ਜਿੱਧਰ ਨੂੰ ਮਰਜ਼ੀ ਤੋਰ ਦੇ ਬੱਕਰੀਆਂ ਦੇ ਨਾਲ ਮਤਲਬ।
ਊਂ ਇਹ ਨੁਕਸ ਤਾਂ ਨਹੀਂ ਕੋਈ? ਹਾਂ, ਇਹ ਹੱਡ ਉੱਚੇ ਨੀਵੇਂ ਜੇ ਕਰਦੀ ਜਾਂਦੀ ਆ ਹਨਾ, ਹੋਰ ਤਾਂ ਕੋਈ ਪ੍ਰੋਬਲਮ ਨਹੀਂ ਇਹ ਚ?
ਹਾਂ, ਮਤਲਬ ਇਹ ਕਰਦੀ। ਹਾਂ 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 ਹਾਂ, ਉਹ ਜਦੋਂ ਨਾ ਥੋੜੀ ਜਿਹੀ ਭਰ ਜਾਂਦੀ ਆ ਉਦੋਂ ਘਟਾ ਜਾਂਦੀ, ਉਦੋਂ ਘਟਾ ਜਾਂਦੀ, ਜਦੋਂ ਭਰ ਜਾਂਦੀ ਉਦੋਂ ਘਟਾ ਜਾਂਦੀ।
ਹਾਂ, ਓਕੇ। ਊਂ ਤਾਂ ਨਾ ਕੋਈ ਡਾਂਗ ਡੂੰਗ ਮਾਰ ਕੇ ਬੈਠਾ ਹੋਇਆ ਹੈ?
ਮਤਲਬ ਨਹੀਂ ਨਹੀਂ ਨਹੀਂ, ਮਤਲਬ ਨਹੀਂ ਹੈ ਕੋਈ।
ਅੱਛਾ, ਠੀਕ ਹੈ।
ਹਾਂ, ਮਤਲਬ ਇਹਦਾ ਇਹ ਨਹੀਂ ਕੋਈ ਹੈ।
ਮੁੱਲ ਕਿੰਨਾ ਕੁ ਲੱਗਿਆ ਹੋਇਆਗਾ?
ਮੁੱਲ ਦਾ ਤਾਂ ਲੱਗਦਾ 30,000 ਰੁਪਈਆ ਲੱਗਦਾ ਵੈਸੇ ਤੇ।
ਆਪਾਂ ਕੀ ਮੰਗਿਆਗਾ?
ਮੈਂ ਇਹਦਾ 45,000 ਰੁਪਈਆ।
45,000।
ਹਾਂ, ਮੇਮਣੇ ਨਿੱਕੇ ਸੀ, ਛੋਟਾ ਪੁੰਗਾ।
ਮੇਮਣੇ ਕਿੱਡੇ ਕਿੱਡੇ ਕਿੰਨੇਗੇ? ਨਿੱਕੇ ਨੇ, ਵਧੀਆ ਦਿੱਤੇ ਨੇਗੇ।
ਹਾਂ, ਮੇਮਣੇ ਸਹੀ ਸੀਗੇ ਤੇ ਮਤਲਬ ਇੱਕ ਨਾ ਮੇਰਾ ਮੈਂ ਥੱਲੇ ਆ ਗਿਆ ਮੇਮਣਾ। ਹਾਂ, ਮੈਂ ਥੱਲੇ ਆ ਗਿਆ ਮੇਮਣਾ।
ਮੈਂ ਥੱਲੇ ਆ ਗਿਆ। ਠੀਕ ਹੈ, ਹੋਰ ਦਿਖਾ ਫਿਰ ਕੀ ਆ ਵੇਚਣ ਨੂੰ। ਕੱਲੀ ਵੱਡੀ ਤਾਂ ਇਹੀ ਸੀ ਮੈਨੂੰ ਲੱਗਦਾ ਨਾ,
ਬੱਕਰੀਆਂ ਵੀ ਹਾਂ, ਦੂਜੀਆਂ ਮਤਲਬ ਆ ਬੱਕਰੀਆਂ ਹੈਗੀਆਂ ਵਿੱਚ ਹੈਗੀਆਂ ਮਤਲਬ ਸੈੱਟ।
ਇਹ ਉਹ ਚੀਜ਼ ਨਹੀਂ ਹੈਗੀ,
ਹਾਂ, ਉਹ ਚੀਜ਼ ਦਾ ਫਿਰ ਕਾਠ ਦਾ ਬੱਕਰੀ ਦਾ ਫਰਕ ਹੈ।
ਉਹ ਘਰ ਦੀ ਬੱਕਰੀ ਆ।
ਹਾਂ, ਇਹ ਵੀ ਬਸ ਜਿਵੇਂ ਲੋਟ ਆਇਆ ਮਤਲਬ।
ਇਹਨਾਂ ਦਾ ਕੀ ਮੁੱਲ ਕਰਿਆ ਫਿਰ? ਐਂ ਖੜ ਜਾ, ਐਂ ਉਧਰ ਮੂੰਹ ਕਰ ਲੈ।
ਹਾਂ, ਅੱਛਾ ਅੱਛਾ, ਉਧਰ ਮੇਰੇ ਕੋਲ ਹੈਗੀਆਂ 22-23 ਬੱਕਰੀਆਂ।
ਠੀਕ ਹੈ, ਬੱਕਰੀਆਂ ਕਿੰਨੀਆਂ ਕੁ ਰੱਖੀਆਂ ਨੇ ਫਿਰ? ਕਦੋਂ ਕੁ ਤੋਂ?
ਮੈਨੂੰ ਤਕਰੀਬਨ ਹੋ ਗਏ 20-22 ਸਾਲ ਹੋ ਗਏ।
20।
ਹਾਂ, 20-22 ਸਾਲ ਹੋ ਗਏ।
ਪਹਿਲਾਂ ਕੀ ਕਰਦੇ ਸੀ ਫਿਰ 20-25 ਸਾਲਾਂ ਤੋਂ ਪਹਿਲਾਂ?
ਪਹਿਲਾਂ ਮੈਂ ਭੇਡਾਂ ਚਾਰਦਾ ਸੀ, ਭੇਡਾਂ ਛੱਡ ਕੇ ਬੱਕਰੀਆਂ ਲੈ ਲਈਆਂ, ਹੁਣ ਫੇਰ ਭੇਡਾਂ ਦੁਬਾਰੇ ਲੈ ਲਈਆਂ।
ਭੇਡਾਂ ਛੱਡ ਕੇ ਕਿਉਂ, ਕਾਰਨ ਕੀ ਬਣਿਆ?
ਬਸ ਹੁਣ ਨਾ ਆਏ ਆ ਵੀ ਦਰਖਤ ਤੇ ਚੜ੍ਹ ਨਹੀਂ ਹੁੰਦਾ।
ਹਾਂ,
ਤੇ ਇਹ ਹੁਣ ਮੈਂ ਮੇਰੇ ਕੋਲੇ 8 ਬੱਕਰੀਆਂ ਘਰੇ ਛੱਡ ਕੇ ਆਇਆ ਮੈਂ ਦੁੱਧ ਨੂੰ, ਤੇ ਆ 9-10 ਲੈ ਆਇਆ, 9 ਬੱਕਰੀਆਂ ਲੈ ਆਇਆ ਤੇ ਭੇਡਾਂ ਲੈ ਲਈਆਂ 25।
ਠੀਕ ਹੈ। ਪਹਿਲਾਂ ਭੇਡਾਂ ਕਿਉਂ ਛੱਡੀਆਂ ਪਹਿਲਾਂ, ਐਂ ਦੱਸ?
ਪਹਿਲਾਂ ਮੈਨੂੰ ਇਹਨਾਂ ਦਾ ਸ਼ੌਂਕ ਬੱਕਰੀਆਂ ਦਾ ਵੀ ਸੀ ਕੋਈ ਦੁੱਧ ਮਤਲਬ, ਤੇ ਪਰ ਇਹਨਾਂ ਦੇ ਨਾਲ ਹੁਣ ਲੈ ਕੇ ਆਏ ਕੱਛਾਂ 'ਚ ਮੇਮਣੇ ਤੁਰੇ ਫਿਰਦੇ ਬੀਨਾਂ ਵਾਂਗੂ, ਤੇ ਉਹ ਬੱਕਰੀਆਂ ਦਾ ਕੇਰਾਂ ਖਿੜਕੀ ਖੋਲ੍ਹਦੇ ਤੇ ਲੇਲੇ ਆਪ ਹੀ ਪੈ ਜਾਂਦੇ, ਚੰਗਾਉਣ ਦੀ ਲੋੜ ਨਹੀਂ।
ਦੁੱਧ ਚੋਵਾਂਗੇ। ਹਾਂ,
ਬਾ ਉਹਨਾਂ ਦਾ ਕੇਰਾਂ ਮਤਲਬ ਨਾ, ਉਹ ਨਹੀਂ ਚੱਕਣਾ ਪੈਂਦਾ, ਨਾ ਚੰਗਾਉਣਾ ਵੀ ਨਹੀਂ ਪੈਂਦਾ, ਨਾ ਚੰਗਾਉਣਾ ਪੈਂਦਾ।
ਭੇਡ ਵਾਲਾ ਨਹੀਂ ਚੱਕਣਾ ਪੈਂਦਾ? ਕਿਉਂ ਨਾ ਹੀ ਚੱਕਣਾ ਪੈਂਦਾ, ਨਾ ਹੀ ਇਹ ਕਿੰਨੇ?
ਉਹਦਾ ਕੇਰਾ ਕਿੱਲ ਕੱਢਦੀ ਤੇ ਬਸ ਉਹ ਆਪ ਹੀ ਚੁੰਗੀ ਜਾਂਦਾ।
ਹਾਂ, ਅੱਛਾ,
ਹਾਂ, ਤੇ ਇਹਦਾ ਪੁੱਤਾਂ ਮਾਰੀ ਦਾ 10 ਦਿਨ ਤਾਂ ਇਹਦਾ ਮਤਲਬ ਆਈ ਗੱਲਬਾਤ ਨਾ, ਇਸ ਗੱਲੋਂ ਮੈਂ ਪਿੱਛੇ ਨੂੰ ਮੁੜਿਆ ਆ।
ਠੀਕ ਹੈ। ਲੈ ਬੱਕਰੀਆਂ ਨਹੀਂ ਘਾਟ ਹੈਗੀ ਬਾਬੇ ਕੋਲੇ, ਪੂਰੀਆਂ ਆਉਂਦੀਆਂ ਨੇ।
ਹਾਂ, ਸਮਝਦਾ ਗੱਲ।
ਬਾਈ ਤੇ ਬੱਕਰੀਆਂ ਨਾਲ ਕੰਮ ਚੱਲਿਆ ਫਿਰ ਪੂਰਾ?
ਮੈਂ ਨਾ ਪੂਰਾ ਵਧੀਆ ਐ ਜਮਾਂ ਨਜ਼ਾਰੇ।
ਹੁਣ ਸਾਰੀਆਂ ਵੇਚਣੀਆਂ ਨੇ?
ਮੈਂ ਦੋ ਵਾਰੀ ਦੂਜੀ ਸ਼ਿਫਟ 'ਚ ਉਹ ਦੇ ਦਾਂਗੇ, ਜੇ ਇਹਨਾਂ 'ਚ ਵਗੀਆਂ ਦੋ ਇੱਕ ਇਹ ਵੇਚ ਦਾਂਗੇ, ਸਾਰੀਆਂ ਵੀ ਲੈਣਾ ਸਾਰੀਆਂ ਵੀ ਵੇਚ ਦੂੰਗਾ ਇਕੱਠੀਆਂ ਵੀ।
ਨਹੀਂ, ਭੇਡਾਂ ਤਾਂ ਫੇਰ ਹੀ ਆਉਣਗੀਆਂ ਸਾਰੀਆਂ।
ਨਹੀਂ, ਮੇਰੇ ਕੋਲ ਲੈ ਲਈਆਂ ਮੈਂ ਭੇਡਾਂ, 25 ਭੇਡਾਂ ਹੈਗੀਆਂ ਮੇਰੇ ਕੋਲ ਹੁਣ।
25 ਭੇਡਾਂ ਹੈਗੀਆਂ।
ਹਾਂ, ਤੇਰੇ ਯਾਰ ਤੋਂ ਲਿਆ ਲੱਖੇ ਵਾਲੇ ਦਰਸ਼ੀ ਤੋਂ।
ਅੱਛਾ, ਉਹਦਾ ਸ਼ੌਂਕ ਦੁਬਾਰੇ ਜਾਗਿਆ ਭੇਡਾਂ ਵਾਲਾ ਹੈ।
ਹਾਂ, ਸਮਝਦਾ ਗੱਲ ਜੀ। ਹਾਂ, ਇਸ ਤਰ੍ਹਾਂ ਕਰ।
ਬਿਮਾਰੀ ਇਹਨੂੰ ਵੱਧ ਆਉਂਦੀ ਕਿ ਭੇਡ ਨੂੰ?
ਇਹਦਾ ਯਾਰ ਗੱਲਬਾਤ ਨਾ, ਇਹਦਾ ਥਣ ਥਣ ਦਾ ਬਾਹਲਾ ਰਹਿੰਦਾ ਤੇ ਉਹਨਾਂ ਦਾ ਕੋਈ ਮਤਲਬ ਨਹੀਂ।
ਇਹਦਾ ਨਾ ਕਿਤੇ ਮਾੜਾ ਮੋਟਾ ਥਣ ਚੋਂ ਪਾਣੀ ਮਾਰ ਗਈ ਜਾਂ ਕੋਈ ਕੁਛ ਬਣ ਗਿਆ, ਕੋਈ ਕੁਛ। ਇੱਕ ਇਹ 10 ਹੱਥ ਨੂੰ ਦਿੰਦੀ ਆ, ਸੁਬਾਹ ਦੀਆਂ ਕੱਢੀਆਂ ਹੱਥ ਨੂੰ ਦੱਸ ਦਿੰਦੀ ਵੀ ਦੁੱਧ ਘਟਾ ਗਈ, ਚਰੀਆਂ ਨਹੀਂ ਚੱਜਣਾ।
ਅੱਛਾ, ਭੇਡ 'ਚ ਇਹ ਨਹੀਂ ਹੈਗਾ।
ਤੇ ਹਾਂ, ਇਸ ਚੀਜ਼ ਦਾ ਦਿੰਦੀ ਐ, ਉਹਦੇ 'ਚ ਮਤਲਬ ਨਹੀਂ ਕੋਈ।
ਠੀਕ ਹੈ,
ਉਹ ਐ ਨਾ, ਉਹਦੀਆਂ ਦੋ ਤਿੰਨ ਮੈਨੂੰ ਚੰਗੀਆਂ ਲੱਗੀਆਂ, ਮਤਲਬ ਵਧੀਆ।
ਠੀਕ ਹੈ। ਵੀ ਹੁਣ ਫਿਰ ਭੇਡਾਂ ਦਾ ਕਿੰਨਾ ਕੁ ਵਧਾਉਣਾ ਕੰਮ?
ਇਹ ਜਾਣਦੇ ਗਾਂਹ ਨੂੰ ਹੋ ਕੇ ਡਿੱਗਣਾ ਪੈਂਦਾ ਇਹਦੇ ਵਾਸਤੇ। ਭੇਡਾਂ ਦਾ ਮੈਂ ਕਰੂੰਗਾ 50-55 ਭੇਡਾਂ ਵੱਡੀਆਂ ਰੱਖੂ।
50 55। ਲੈ ਵੀ ਇਹ ਗੱਲ ਵੀ ਸੋਚਣ ਵਾਲੀ ਹੈ, ਬੰਦੇ ਨੂੰ ਕਹਿੰਦੇ ਹਾਲਾਤਾਂ ਦੇ ਹਿਸਾਬ ਨਾਲ ਬਦਲਣਾ ਚਾਹੀਦਾ। ਪਹਿਲਾਂ ਭੇਡਾਂ ਰੱਖੀਆਂ, ਭੇਡਾਂ ਤੋਂ ਪਲਟੀ ਮਾਰ ਕੇ ਬੱਕਰੀਆਂ, ਹੁਣ ਫੇਰ ਪਲਟੀ ਮਾਰ ਕੇ ਭੇਡਾਂ।
ਇਸ ਤਰ੍ਹਾਂ ਕਾਰਨ ਮਤਲਬ ਨਹੀਂ, ਹੋਰ ਮੈਨੂੰ ਇਹੀ ਵਾਧੂ ਆ, ਐ ਨਜ਼ਾਰੇ ਆ।
ਹੋਰ ਪਾਸੇ ਤਾਂ ਨਹੀਂ ਜਾਣਾ ਭੇਡਾਂ ਤੋਂ ਕਿਤੇ ਹੋਰ? ਅੱਛਾ, ਠੀਕ ਹੈ।
ਹਾਂ, ਸਮਝਦਾ ਗੱਲ ਵੀ ਵਾਧੂ ਵਾਧੂ ਵਾਧੂ।
ਰਿਜ਼ਕ ਦੇ ਦਿੰਦੇ ਇਹ ਜਾਨਵਰ ਕਿੰਨਾ ਕੁ? ਘਰ-ਬਾਰ ਵਧੀਆ ਚੱਲਦਾ?
ਮੈਂ ਨਾ ਊਸਰਾ ਪੈਸੇ ਮੁੱਕਣੀ ਨਹੀਂ ਦਿੰਦੀਆਂ।
ਅੱਛਾ ਅੱਛਾ, ਪੱਕੀ।
ਹਾਂ, ਹੁਣ ਇਹਨਾਂ ਦੇ ਆਏ ਆ ਵੀ ਮੇਮਣੇ ਵਿੱਚ ਕਾਲੇ ਆ ਤੇ ਸੱਪਾਂ ਵਰਗੇ ਮੇਮਣੇ ਸੁੱਖਾਂ ਵਾਲੇ ਨਹੀਂ ਮੈਥੋਂ ਲੋਟ ਆਉਣੇ।
ਹਾਂ, ਸੁੱਖਾਂ ਵਾਲੇ ਕਹਿੰਦੇ ਵਿਕ ਜਾਂਦੇਗੇ।
ਹਾਂ, ਸੁੱਖਾਂ ਵਾਲੇ ਤਾਂ ਮੇਮਣੇ ਨਾ, ਮਤਲਬ ਕਿ ਜਿਵੇਂ ਕੋਈ ਮੇਮਣਾ।
ਹੁਣ ਇਹ ਚ ਬੱਕਰੀਆਂ ਦਾ ਸਾਰੇ ਸੂਈ ਹੋਈ ਨੇ ਅੱਧੀਆਂ।
ਹਾਂ, ਇਹਦੇ ਵਿੱਚ ਆਪਣੀ ਮੇਮਣੀ ਹੈ।
ਮੇਮਣੇ ਮੈਨੂੰ ਲੱਗਦਾ ਹੋਣਗੇ ਘੱਟੋ ਘੱਟ 18 15।
ਹਾਂ ਹਾਂ ਹਾਂ, ਹੈਗੇ ਵਿੱਚ। ਹਾਂ, ਹੈਗੇ।
ਸੁੱਖਾਂ ਵਾਲਾ ਕੀ ਭਾਅ ਵਿਕ ਜਾਂਦਾ ਫਿਰ?
ਸੁੱਖਾਂ ਵਾਲਾ 5 5,500 ਦਾ ਮੇਮਣਾ, ਜਿਹਨੂੰ ਮਰਜ਼ੀ ਫੜਾ ਦੇ, ਮਤਲਬ ਝਟਕਾਈ ਦਾ ਜੇ ਬੁੱਲ ਨੱਕ ਬੁੱਲ ਮਾਰਦਾ, ਪਰ ਹੋਵੇ ਕਾਲਾ, ਕਾਲੇ ਦੀ, ਹਾਂ, ਸੱਪ ਵਰਗਾ ਹੋਵੇ।
ਕਾਲਾ ਇਹ ਨਹੀਂ, ਇਹ ਚ ਕਹਿਰਾ ਹੋਣਾ ਵੀ ਜ਼ਰੂਰੀ ਹੈ ਸੁੱਖ ਵਾਲੇ ਚ ਕਹੀਂ।
ਤੇ ਇਹ ਆਏ ਆ ਵੀ ਵਿੱਚ ਤਾਂ ਲੋਕ ਝੂਠ ਹੀ ਬਹੁਤ ਮਾਰੀ ਜਾਂਦੇ ਵੀ ਹੈ ਹੀ ਕਹਿ ਰਿਹਾ ਤੂੰ ਲੈ ਜਾ।
ਹਾਂ
ਵਿੱਚ ਸਾਡੇ ਇਹੋ ਜਿਹੇ ਵੀ ਬੰਦੇ ਉਹ ਜਿਹੜਾ ਡੱਬਾ ਉਹਦੇ ਤੇ ਰੰਗ ਕਰਕੇ ਕਹਿੰਦੇ ਵੀ, ਫਿਰ ਕਹਿੰਦੇ ਤੂੰ ਪੱਠੇ ਹੋਰ ਪਾ ਦੇ।
ਹਾਂ, ਤੁਸੀਂ ਤਾਂ ਨਹੀਂ ਵੇਚੇ ਕਿਤੇ ਰੰਗ ਕਰਕੇ?
ਨਹੀਂ, ਮੈਂ ਨਹੀਂ, ਮੈਂ ਤਾਂ ਜਿਹਨੇ ਪਹਿਲਾਂ ਹੀ ਦੱਸ ਦੇਣਾ ਵੀ ਤੇ ਡੱਬਾ ਬਾਈ, ਜੇ ਲਿਜਾਣਾ ਲੈ ਜਾ ਤੇ ਨਹੀਂ ਤੇ ਬਾਈ ਮੇਰੇ ਕੋਲ ਤਕਰੀਬਨ ਸਾਰੇ, ਮੇਰੇ ਕੋਲ ਬੱਕਰੀਆਂ ਸਾਰੀਆਂ ਕਾਲੀਆਂ।
ਠੀਕ ਹੈ। ਸੁੱਖ ਵਾਲੇ ਕਿੰਨੇ ਵੇਚਦੇ ਨੇ ਸਾਲ ਚ ਸੁੱਖ ਵਾਲੇ? ਅੱਛਾ, ਨਹੀਂ ਮੇਮਣੇ ਸੁੱਖਾਂ ਵਾਲੇ ਕਿੰਨੇ ਕੁ ਵੇਚਦਾ ਨੇਗੇ?
ਹਾਂ, ਮੈਂ ਸ਼ੌਂਕ ਹੀ ਮੈਨੂੰ ਨਾ ਕਾਲੀ ਬੱਕਰੀ। ਮੇਰੇ ਕੋਲ ਬਚਦੀ ਨਹੀਂ ਸੁੱਖਾਂ ਵਾਲੇ, ਮਤਲਬ 25-30 ਮੇਮਣੇ ਮੇਰੇ ਸੁੱਖਾਂ 'ਚ ਹੀ ਲੱਗੇ।
ਸੁੱਖਾਂ 'ਚ ਹੀ ਲੱਗ ਜਾਂਦੇ ਨੇਗੇ।
ਹਾਂ, ਸਮਝਣ ਵਾਲੇ ਮਤਲਬ, ਹਾਂ, 5 ਦਾ, 6 ਦਾ, 4.5 ਦਾ, ਮਤਲਬ ਜਾਂ ਗਾਂਹ ਜਿਵੇਂ ਹੋ ਗਈ ਸੱਜਣ ਮਿੱਤਰ ਆ ਗਿਆ, ਉਹਨੂੰ 200 ਘੱਟ ਵੀ ਦੇ ਦਿੱਤਾ ਵੀ ਕੋਈ ਨਹੀਂ ਕਹਿਣਾ ਲੈ ਜਾ ਯਾਰ।
5-5 ਹਜ਼ਾਰ ਦੇ ਵੀ ਲਾਈ ਬਹੁਤ ਰੁਪਏ ਹੋ ਗਏ। ਠੀਕ ਹੈ। ਲੈ ਵੀ ਆਹ ਤਾਂ ਗੱਲ ਬਾਬੇ ਨੇ ਨਜ਼ਾਰੇ ਲਿਆਤੇ।
ਹਾਂ, ਸਮਝਦਾ।
ਪੂਰੀ ਗੱਲਬਾਤ ਆਪਾਂ ਨੂੰ ਵਧੀਆ ਲੱਗੀ। ਤੁਸੀਂ ਦੱਸਿਓ ਕਮੈਂਟ ਕਰਕੇ ਵੀ ਕਿਵੇਂ ਗੱਲਬਾਤ ਲੱਗੀ। ਬੱਚੇ ਵਗੈਰਾ ਸਾਥ ਦਿੰਦੇ ਨੇ?
ਮੇਰਾ ਬੱਚਾ ਇੱਕ ਬਾਹਰ ਹੈ, ਇੱਕ ਮੇਰਾ ਬੱਚਾ ਨਾਲ ਹੁੰਦਾ ਮੇਰੇ। ਹਾਂ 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 ਹਾਂ, ਮੁੰਡਾ ਉਹਨੂੰ ਹੋ ਗਏ 3 ਸਾਲ ਬਾਹਰ।
ਮੁੰਡਾ ਵੀ ਬਾਹਰ ਹੈਗਾ। ਕਿੰਨੇ ਕੁ ਟਾਈਮ ਤੋਂ? 3 ਸਾਲ।
ਹਾਂ,
ਠੀਕ ਹੈ। ਤੁਹਾਨੂੰ ਕੋਈ ਐਂ ਤਾਂ ਨਹੀਂ ਕਹਿੰਦਾ ਕਿ ਵੀ ਹੁਣ ਛੱਡ ਦੇ ਖੜਾ?
ਨਹੀਂ ਨਹੀਂ, ਬਸ ਠੀਕ ਹੈ, ਸੈੱਟ ਆ ਉਹ ਵੀ, ਐਨ ਜਮਨ ਜਿਹਾ ਕਰ ਬਾਹਲੇ ਵਧੀਆ, ਐਨ ਨਜ਼ਾਰੇ ਆ।
ਅੱਛਾ, ਚੰਗੀ ਗੱਲ ਆ।
ਹਾਂ ਹਾਂ, ਸਮਝਦਾ।
ਲੈ ਵੀ ਨਜ਼ਾਰੇ ਵੱਜੇ ਨੇ। ਨਾਮ ਕੀ ਸੀ ਤੁਹਾਡਾ?
ਮੇਰਾ ਨਾਂ ਜਗਰਾਜ।
ਜਗਰਾਜ ਸਿੰਘ।
ਹਾਂ, ਲਾੜ ਦਾ ਨਾਂ ਨੀਲੋ।
ਠੀਕ ਹੈ, ਬਹੁਤ ਵਧੀਆ ਲੱਗੀ ਗੱਲਬਾਤ ਬਾਈ ਇਹਨਾਂ ਦੇ ਨਾਲ ਆਪਾਂ ਨੂੰ ਕਰਕੇ।
ਹਾਂ
ਬੱਕਰੀਆਂ ਬਾਈ ਇੱਕ ਵਾਰ ਫੇਰ ਕੈਮਰਾ ਮਾਰ ਦੇ ਦਿਖਾ ਦੇ, ਬੱਕਰੀਆਂ ਸਾਰੀਆਂ ਚੰਗੀਆਂ ਨੇ ਮਾੜੀ।
ਹਾਂ, ਬੱਕਰੀਆਂ ਇਹ, ਅੱਛਾ, ਇਹਦੇ ਨਾਲ ਦੀਆਂ ਐ ਵੀ ਬੱਕਰੀਆਂ ਮੈਂ ਇਹਨਾਂ ਚੋਂ ਫੜ ਕੇ ਮੈਂ ਲਿਆਇਆ ਤੇ ਇੰਨੀਆਂ ਕੀ ਘਰੇ ਆ ਮੇਰੇ ਕੋਲ 8-9 ਘਰੇ ਤੇ 8-9 ਇੱਥੇ ਲਿਆ 10।
ਹਾਂ, 25 ਭੇਡਾਂ ਆਏ ਨੇ ਤੁਸੀਂ ਐ?
ਹਾਂ, 25 ਭੇਡਾਂ ਹੈਗੀਆਂ।
25 ਦੀ ਇਹ ਹੈਗੀਆਂ, ਇਹ 20।
ਹਾਂ, ਨਹੀਂ, ਇਹ 20 ਆ। ਹਾਂ ਹਾਂ, ਇਹ ਵੇਚੀਆਂ ਵੇਚ ਦਿਆਂਗੇ ਤੇ ਬਾਕੀ ਆਪਾਂ ਕਿਹੜਾ ਛੱਡ ਕੇ ਜਾਣਗੇ, ਜੇ ਨਾ ਤੇ ਲੈ ਵੀ ਜਾਵਾਂਗੇ।
ਹੁਣ ਇਹ ਫਿਰ ਵਿੱਚ ਜਿੰਨੀਆਂ ਵਿਕਗੀਆਂ ਵਿਕਗੀਆਂ। ਨਹੀਂ ਭੇਡਾਂ 'ਚ ਫਿਰ ਇਹ ਕਿਵੇਂ ਸਾਂਭਦੇ ਹੋਗੇ? ਭੇਡਾਂ 'ਚ ਤਾਂ ਲੋਟ ਹੀ ਨਹੀਂ ਆਉਂਦਾ ਹੁਣ
ਇਹ ਯਾਰ ਭੇਡਾਂ 'ਚ, ਹਾਂ, ਮੈਂ ਵੈਸੇ ਰੱਖਦਾ ਨਾਲ ਹੀ ਆ।
ਇਹ ਡੰਗਰਖਾਨਾ ਭੇਡਾਂ 'ਚ ਤਾਂ ਨਹੀਂ ਲੋਟ ਆਉਂਦਾ ਹੈਗਾ।
ਹਾਂ, ਇਹ ਨਾ ਮੈਂ ਵੈਸੇ ਇਹਨਾਂ ਦੀ ਘਰੇ ਮੈਨੂੰ ਭੁੱਖ ਵੱਧ ਫਿਰ ਕਰਨੀ ਪੈਂਦੀ ਕੇਅਰ ਇਹਨਾਂ ਦੀ।
ਠੀਕ ਹੈ, ਘਰੇ ਤਾਂ ਫਿਰ ਖਾ ਆਂਦੀ ਵਾਲਾ ਹੋਣੀ ਘਰੇ ਤਾਂ।
ਘਰੇ ਇਹਨਾਂ ਨੂੰ ਦਾਣਾ ਪੱਕਾ ਮਤਲਬ ਅੱਡ। ਹਾਂ, ਘਰੇ ਕੋਈ ਗੱਲ ਨਹੀਂ, ਤਾਂ ਕੀ ਆ, ਖਾਈ ਜਾਣ ਤੇ ਫਿਰ ਖਾਈ ਜਾਂਦੀਆਂ।
ਅੱਛਾ, ਚੰਗਾ, ਸਤਿ ਸ੍ਰੀ ਅਕਾਲ ਜੀ।
ਹਾਂ, ਅੱਛਾ, ਧੰਨਵਾਦ, ਠੀਕ ਆ।
ਲੈ ਵੀ ਗੱਲਬਾਤ ਆਪਾਂ ਨੂੰ ਪੂਰੀ ਵਧੀਆ ਲੱਗੀ ਇਹਨਾਂ ਦੀ।
ਬਾਕੀ ਸਿੱਖਣ ਨੂੰ ਗੱਲਾਂ ਹੀ ਮਿਲੀਆਂ। ਵੱਡੀ ਗੱਲ ਇਹ ਸਿੱਖਣ ਨੂੰ ਮਿਲੀ ਹੈ ਵੀ ਭਾਈ ਸਮੇਂ ਦੇ ਹਿਸਾਬ ਨਾਲ ਆਪਣੇ ਆਪ ਨੂੰ ਬਦਲ ਲਓ ਜੇ ਆਪਾਂ ਅੱਗੇ ਵਧਣਾ। ਇਹਨਾਂ ਨੇ ਆਪਣੇ ਆਪ ਨੂੰ ਬਦਲਿਆ, ਦੁਬਾਰੇ ਫੇਰ ਪਲਟੀ ਮਾਰੀ ਹੈ ਵੀ ਕਹਿੰਦੇ ਇਹ ਰੱਖਣਾ ਅੱਗੇ ਦਾਤਾ ਸੁੱਖ ਰੱਖਿਆ ਨਾ।
ਜੀ ਨਹੀਂ ਦਾਤਾ ਰੱਖੋ ਹੀ ਸੁੱਖ।
ਧੰਨਵਾਦ। ਹਾਂ,
ਐ ਜਮਾ ਨੀਤ ਹੋਵੇ ਤੇ ਰੱਖੋ ਹੀ ਸੁੱਖ।
ਸਹੀ ਗੱਲ।
ਹਾਂ ਚੰਗਾ, ਠੀਕ ਹੈ।
ਧੰਨਵਾਦ ਜੀ।